ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਦੋ ਦਿਨ ਰੈਸਟ ਕਰਕੇ ਹੁਣ ਹੋ ਗਿਆ ਜੀ ਆਪਾਂ ਥੋੜੇ ਸਟੇਬਲ ਸਹੀ। ਬਹੁਤ ਮੈਨੂੰ ਰੈਸਟਲੈਸ ਜਿਹੀ ਲੱਗਣ ਦਿਆ ਸੀ ਆਪਣਾ ਆਪ, ਤਾਂ ਮੈਂ ਕਿਹਾ ਮੈਂ ਦੋ ਤਿੰਨ ਦਿਨ ਰੈਸਟ ਕਰਾਂ। ਛੋਟੇ ਮੋਟੇ ਕੰਮ ਕਰਨ ਵਾਲੇ ਸੀ ਉਹ ਕੀਤੇ, ਥੋੜੇ ਬਹੁਤੇ ਮਨਵੀਰ ਦੇ ਕੰਮ ਸੀਗੇ ਉਹ ਆਪਾਂ ਕੀਤੇ। ਤੇ ਸੋ ਫਿਰ ਦੁਪਹਿਰ ਨੂੰ ਸੌਂਦੇ ਨਹੀਂ, ਮੈਂ ਤਾਂ ਦੋ ਘੰਟੇ ਦੁਪਹਿਰ ਨੂੰ ਰੋਜ਼ ਸੌਂਦੀ ਰਹੀ, ਤੇ ਹੁਣ ਤਾਂ ਮੈਂ ਠੀਕ ਆ। ਵੈਸੇ ਵੀ ਰੋਜ਼-ਰੋਜ਼ ਉਹੀ ਵਲੌਗ ਫਿਰ ਹਵੇਲੀ ਦੇ, ਮੈਂ ਕਿਹਾ ਫਿਰ ਉਹੀ ਰੋਜ਼ ਕੀ ਦਿਖਾਈ ਜਾਓ ਉਹਨੂੰ ਕੀ ਕਹੀਦਾ ਵਲੌਗਸ ਦੇ ਵਿੱਚ, ਤੇ ਤਾਂ ਵੀ ਮੈਂ ਵਲੌਗ ਜਿਹੜੇ ਉਹ ਨਹੀਂ ਬਣਾਏ। ਤਾਂ ਅੱਜ ਤਾਂ ਵਲੌਗ ਬਣਾਉਣਾ ਬਣਦਾ ਸੀ ਕਿਉਂਕਿ ਉੱਥੇ ਹੋ ਗਿਆ ਕਾਂਡ ਹਵੇਲੀ, ਹੈ ਨਾ ਮਨੀ? ਉੱਥੇ ਹਵੇਲੀ ਕਾਂਡ ਹੋਇਆ, ਮਤਲਬ ਸਮਾਧੀ, ਉਹ ਜਿਹੜਾ ਆਪਣਾ ਡੇਰਾ। ਤੇ ਮਨਵੀਰ ਇੱਥੇ ਆ ਗਿਆ ਯੂਨੀਵਰਸਿਟੀ ਤੋਂ, ਆਪਣਾ ਖਾਣਾ ਪੀਣਾ ਖਾਣ ਦਿਆ, ਪੱਠੇ ਪਾਇਆ ਪਹਿਲਾਂ, ਹੁਣ ਆ ਕੇ ਖਾਣ ਜੋ ਖਾਣਾ ਦਾਣਾ ਆਪਣਾ ਉਹ ਖਾਂਦਾ। ਤੇ ਹੁਣ ਅਸੀਂ ਚੱਲੇ ਹਾਂ ਜੀ, ਚਾਰ ਵੱਜ ਚੱਲੇ ਆ, ਧਾਰ ਕੱਢਣ ਵਾਸਤੇ। ਤੇ ਫਿਰ ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਕੀ ਉੱਥੇ ਹੋਇਆ ਤੇ ਹੁਣ ਇਹਦੇ ਵਾਸਤੇ ਸਾਨੂੰ ਗਾਂਹ ਕੀ ਕਰਨਾ ਚਾਹੀਦਾ, ਹਨਾ ਮਨੀ? ਤੇ ਚਲੋ ਉੱਥੇ ਜਾ ਕੇ ਆਪਾਂ ਸਾਰੀ ਗੱਲਬਾਤ ਕਰਦੇ, ਫਿਰ ਤੁਹਾਨੂੰ ਦੱਸਦੇ ਹਾਂ ਜੀ। ਤੇ ਇੱਥੇ ਆ ਗਏ ਆ ਜੀ ਆਪਾਂ ਹਵੇਲੀ, ਤੇ ਇਹ ਜੀ ਆਪਣੀ ਗੰਗਾ, ਗੰਗਾ ਆਲ ਰਾਈਟ, ਆਪਣੀ ਮੰਗੋ, ਤੇ ਉਧਰ ਆਪਣੀ ਗੌਰੀ, ਉਹ ਹੈਗੀ ਆਪਣੀ ਰਾਖੀ। ਤੇ ਉਹ ਜੀ ਮਨਵੀਰ ਪੱਠੇ ਬਾਬੇ ਨੇ ਵੱਢ ਦਿੱਤੇ ਆ, ਮਨਵੀਰ ਚੱਕਣ ਗਿਆ। ਤੇ ਹੁਣ ਜਿਹੜੀ ਜ਼ਰੂਰੀ ਗੱਲ ਆ ਜੀ ਉਹ ਤੁਹਾਨੂੰ ਦੱਸਦੇ ਆ ਜੀ ਕੀ ਹੋਇਆ। ਕੁਤਰਨੇ ਆ ਨਾ ਹੁਣੇ। ਜ਼ਰੂਰੀ ਗੱਲ ਇਹ ਜੀ ਵੀ ਰਾਤੀ ਇੱਥੇ ਆ ਗਏ ਚੋਰ, ਸਹੀ ਕਿ ਨਹੀਂ ਮਨੀ? ਸਹੀ ਕਿ ਨਹੀਂ ਕਿ ਆਏ ਚੋਰ? ਸਹੀ ਗੱਲ ਤੇ ਇਹਦੇ ਵਿੱਚ ਕੀ ਹੋਣਾ। ਇੱਧਰ ਦੀ ਮੈਨੂੰ ਲੱਗਦਾ ਜਾਂ ਫਰੰਟ ਤੋਂ ਕਿੱਦਾਂ ਮਨੀ ਚੜ ਜੂਗਾ, ਇੱਧਰ ਦੀ ਚੜੇ ਹੋਣੇ, ਪਰ ਫਰੰਟ ਤੋਂ ਵੀ ਚੜੇ ਹੋਣੇ, ਉਹ ਵੀ ਵਿੰਗੀ ਹੋਈ ਆ। ਤੇ ਰਾਤੀ ਜੀ ਸਾਡੇ ਲਾਈਟ ਚਲੇ ਗਈ ਸੀ ਪਿੰਡ, ਲਾਈਟ ਤਕਰੀਬਨ ਪੰਜ, ਸਾਢੇ ਚਾਰ, ਪੰਜ ਵਜੇ ਦੀ ਲਾਈਟ ਗਈ ਤੇ ਲਾਈਟ ਸਵੇਰ ਨੂੰ ਆਈ, ਪਤਾ ਨਹੀਂ ਕਿੰਨੇ ਵਜੇ ਆਈ। ਅਸੀਂ ਵੀ ਥੱਕ ਜਾਂਦੇ ਮਾਂ ਪੁੱਤ, ਬਾਪੂ ਵੀ ਥੱਕ ਜਾਂਦਾ, ਸਾਰੇ ਘੂਕ ਨੀਂਦ ਆ ਜਾਂਦੀ ਆ ਜਾਂ ਕਿੱਦਾਂ ਹਨਾ। ਤਕਰੀਬਨ ਸਾਰੇ ਜਿੰਨੇ ਲੋਕ ਕੰਮ ਕਾਰ ਕਰਦੇ ਆ ਰਾਤ ਨੂੰ ਸੌਂ ਜਾਂਦੇ ਆ, ਟਾਈਮ ਨਾਲ ਹੀ ਸੌਂ ਜਾਂਦੇ ਆ। ਤੇ ਰਾਤੀ ਲਾਈਟ ਚਲੇ ਗਈ ਤੇ ਰਾਤੀ ਜੀ ਇੱਥੇ ਹਵੇਲੀ ਆ ਜਿੱਥੇ ਸਾਡੀ ਵਿੱਚੇ ਸਾਡਾ ਡੇਰਾ ਨਾ ਬਾਬਾ ਸ਼੍ਰੀ ਚੰਦ ਜੀ ਦਾ, ਤੇ ਇੱਥੇ ਆ ਗਏ ਜੀ ਰਾਤੀ ਚੋਰ। ਹੁਣ ਸਾਨੂੰ ਨਹੀਂ ਪਤਾ ਇੱਕ ਚੋਰ ਸੀ, ਦੋ ਚੋਰ ਸੀ ਕਿ ਤਿੰਨ ਚੋਰ ਸੀ। ਚੋਰ ਆਏ ਤੇ ਚੋਰ ਇਹ ਪਸ਼ੂਆਂ ਵਾਲੀ ਸਾਡੀ ਹਵੇਲੀ ਦੇ ਅੰਦਰ ਵੀ ਗੇੜੀਆਂ ਗੂੜੀਆਂ ਜਿਹੜੀਆਂ ਉਹ ਕੱਢ ਕੇ ਗਏ। ਤੇ ਹੋ ਸਕਦਾ ਉਹਨਾਂ ਨੇ ਜਿਹੜੀ ਮੋਟਰ ਵਾਲੀ ਮਸ਼ੀਨ, ਮਸ਼ੀਨ ਵਾਲੀ ਜਿਹੜੀ ਮੋਟਰ ਹੁੰਦੀ ਹੈ ਨਾ, ਉਹ ਖੋਲ੍ਹਣ ਦੀ ਕੋਸ਼ਿਸ਼ ਕਰਨੀ ਹੋਊਗੀ, ਜਿੱਦਾਂ ਅੰਦਰ ਉੱਥੋਂ ਸਮਾਨ ਸਮੂਨ ਹਿੱਲਿਆ ਹੁੱਲਿਆ ਹੋਇਆ ਸੀ।
ਤੇ ਉਹ ਮੋਹਰੇ ਬੰਨੀ ਹੁੰਦੀ ਅਸੀਂ ਗੰਗਾ, ਤੇ ਗੰਗਾ ਜਿਹੜੀ ਸਾਡੀ ਆ ਉਹ ਹੈਗੀ ਆ ਬਹੁਤ ਕੱਬੀ, ਉਹ ਤਾਂ ਮੈਨੂੰ ਮਾਰਨ ਪੈਂਦੀ ਆ ਤੇ ਉਹ ਮਨੀ ਦੇ ਮਤਲਬ ਕਿ ਤੇ ਪਿਆਰ ਵਾਲੀ ਆ, ਬਾਕੀ ਉਹ ਸਾਰਿਆਂ ਨੂੰ ਮਾਰਦੀ ਆ ਉਹ। ਇੰਨਾ ਸ਼ੁਕਰ ਅਸੀਂ ਉਹਦਾ ਰੱਸਾ ਰਾਤ ਨੂੰ ਨਾ ਜ਼ਿਆਦਾ ਵਲ ਨਹੀਂ ਦਈਦੇ ਰੱਸੇ ਨੂੰ ਅਸੀਂ, ਰੱਸਾ ਤਕਰੀਬਨ ਉਹਦਾ ਲੂਜ਼ ਹੀ ਹੁੰਦਾ ਰਾਤ ਨੂੰ। ਤੇ ਉਹ ਜਿੱਦਾਂ ਉਹ ਪੈਂਦੀ ਮਾਰਦੀ ਮਾਰਨ ਪਈ ਹੋਊਗੀ ਜਾਂ ਕਿੱਦਾਂ, ਤੇ ਉਹ ਇੱਧਰੋਂ ਸਾਡੀ ਜਿਹੜੀ ਆ ਮੋਟਰ ਮੋਟਰ ਤਾਂ ਕੁਛ ਨਹੀਂ ਖੋਲ੍ਹੀ ਤੇ ਬਚਾਅ ਹੋ ਗਿਆ, ਪਸ਼ੂਆਂ ਦਾ ਵੀ ਬਚਾਅ ਹੋ ਗਿਆ, ਕਿਉਂਕਿ ਪਸ਼ੂ ਸਾਡੇ ਸਾਰੇ ਹੀ ਕੱਬੇ ਆ। ਜਿਹੜੀ ਨਵੀਂ ਲਿਆਂਦੀ ਗੋਰੀ ਸਾਡੀ ਉਹ ਵੀ ਕੱਬੀ ਆ, ਉਹ ਵੀ ਮਾਰਨ ਪੈਂਦੀ ਆ, ਉਹ ਵੀ ਸਾਨੂੰ ਨਹੀਂ ਕਹਿੰਦੀ ਕੁਛ, ਪਰ ਜਦੋਂ ਓਪਰਾ ਜਾਣਾ ਕੋਈ ਹਵੇਲੀ 'ਚ ਆਵੇ ਉਹ ਮਾਰਨ ਪੈਂਦੀ ਆ। ਇੱਕ ਜਦੋਂ ਤਾਜ਼ਾ ਪਸ਼ੂ ਸੂਇਆ ਹੋਵੇ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਓਪਰਾ ਜਾਣਾ ਬੱਚੇ ਲਾਗੇ ਜਾਵੇ ਜਾਂ ਕੁਛ ਵੀ, ਉਹ ਮਾਰਨ ਪੈਂਦਾ ਹੀ ਆ। ਤੇ ਅਸੀਂ ਜਦੋਂ ਸਵੇਰ ਨੂੰ ਧਾਰ ਕੱਢਣ ਆਏ ਤੇ ਪਸ਼ੂ ਡੋਰੂਆਂ ਵਾਂਗੂ ਦੇਖੀ ਜਾਣ ਸਾਡੇ ਵੱਲ। ਉਹ ਜਿਹੜੀ ਮੰਗੋ ਮੰਗੋ ਤੇ ਬਾਹਲੀ ਸਿਆਣੀ ਆ ਨਾ, ਜਿਹੜੀ ਪਹਿਲੀ ਗਾਂ ਆਪਣੀ ਮੰਗੋ, ਉਹ ਬੜਾ ਹੀ ਡੋਰੂਆਂ ਜਿਹਾ ਵਾਂਗੂ ਦੇਖੀ ਜਾਵੇ ਸਾਡੇ ਵੱਲ। ਤੇ ਹਾਂ ਸਹੀ ਆ ਮਨੀ। ਤੇ ਮੈਂ ਮਨੀ ਨੂੰ ਕਿਹਾ, ਮੈਂ ਕਿਹਾ ਮਨੀ ਇਹ ਠੀਕ ਹੈ, ਇਹਨਾਂ ਨੂੰ ਕੀ ਹੋਇਆ ਹਨਾ। ਤੇ ਗੌਰੀ ਜਿਹੜੀ ਉਹ ਵੀ ਇਦਾਂ ਹੀ ਦੇਖੇ ਡੋਰੂਆਂ ਵਾਂਗੂ, ਧਾਰ ਕੱਢਣ ਲੱਗਿਆ ਉਹ ਹਿੱਲੀ ਵੀ। ਮੈਂ ਕਿਹਾ ਮਨੀ ਕੁਛ ਤਾਂ ਹੋਇਆ ਜਾਂ ਇਹਨਾਂ ਨੂੰ। ਮੈਂ ਕਿਹਾ ਠੀਕ ਆ। ਮਨੀ ਕਹਿੰਦਾ ਠੀਕ ਹੈ, ਇਹਨੂੰ ਕੀ ਹੋਣਾ, ਇਹ ਉੱਦਾਂ ਹੀ ਇੱਦਾਂ ਕਰਦੀ ਹੁੰਦੀ। ਤੇ ਉਹ ਬਾਅਦ ਵਿੱਚ ਪਤਾ ਲੱਗਾ ਇੱਕ ਦੋ ਚੀਜ਼ਾਂ ਚੋਰ ਚੱਕ ਕੇ ਕੀ ਲੈ ਕੇ ਗਿਆ, ਪੱਲੀ ਤੇ ਇੱਕ ਰੱਸੀ। ਉਹ ਪਤਾ ਉਹਨੇ ਕਿਉਂ ਚੱਕੀ ਪੱਲੀ ਤੇ ਰੱਸੀ? ਜਦੋਂ ਪਸ਼ੂਆਂ ਵੱਲ ਕੋਈ ਉਹਦਾ ਵੱਸ ਨਹੀਂ ਚੱਲਿਆ ਵੀ ਪਸ਼ੂ ਵੀ ਨਹੀਂ ਕੋਈ ਖੋਲ੍ਹ ਸਕਦਾ ਜਾਂ ਮੋਟਰ ਵੀ ਨਹੀਂ ਉਹਨੂੰ ਕੀ ਕਹੀਦਾ ਪੱਠੇ ਕੁਤਰਨ ਵਾਲੀ ਖੋਲ੍ਹ ਸਕਦੇ। ਤੇ ਉਹ ਸਾਹਮਣੇ ਨਾ ਤੁਹਾਨੂੰ ਦਿਖਾਉਂਦੇ ਅਸੀਂ ਇੱਥੇ ਨਾ, ਉਹ ਸਾਹਮਣੇ ਜਿਹੜੀ ਸਾਡੇ ਆ ਨਾ, ਅੱਗੇ ਅਸੀਂ ਮੇਲੇ ਦਾ ਵਲੌਗ ਬਣਾਇਆ, ਮੈਂ ਜ਼ੂਮ ਕਰਦੀ ਆ, ਇਹ ਵਾਲੀ ਜਿਹੜੀ ਜਗ੍ਹਾ ਸਾਹਮਣੇ ਦਿਖਣ ਡਈ, ਆਹ ਵਾਲੀ ਕੁਤਰਲਾ, ਆਹ ਜਿਹੜੀ ਸਾਹਮਣੇ ਜਗ੍ਹਾ ਦਿਖਣ ਡਈ ਹੈ ਨਾ, ਇੱਥੇ ਵਾਟਰ ਕੂਲਰ ਸੀ ਲੱਗਾ, ਠੰਡੇ ਪਾਣੀ ਵਾਲਾ ਇੱਥੇ ਵਾਟਰ ਕੂਲਰ ਲੱਗਾ ਸੀ, ਨੋਰਮਲ ਸਾਈਜ਼ ਦਾ, ਬਹੁਤ ਜ਼ਿਆਦਾ ਵੱਡਾ ਨਹੀਂ ਸੀ, ਨੋਰਮਲ ਸਾਈਜ਼ ਦਾ ਇੱਥੇ ਵਾਟਰ ਕੂਲਰ ਲੱਗਾ ਸੀ।
ਮੈਂ ਪੱਠੇ ਕੁਤਰਨਾ।
ਤੇ ਤੁਸੀਂ ਚੋਰਾਂ ਦੀ ਹਿੰਮਤ ਦੇਖੋ, ਨਸ਼ੇ ਪੱਤੇ ਫੁੱਲ ਕਰਕੇ ਫਿਰ ਉਹਨਾਂ 'ਚ ਜਾਨ ਵੀ ਕਿੰਨੀ ਆ ਜਾਂਦੀ, ਤੇ ਉਹ ਵਾਟਰ ਕੂਲਰ ਲਾ ਕੇ ਲੈ ਗਏ। ਉਹ ਵਾਟਰ ਕੂਲਰ ਲਾਇਆ ਸੀ ਵੀ ਕੋਈ ਜਿੱਦਾਂ ਇੱਥੇ ਸਕੂਲ ਆ ਪਿੱਛੇ ਸਾਡੇ, ਸਕੂਲ ਦੇ ਬੱਚੇ ਹੋ ਗਏ ਜਾਂ ਕੋਈ ਰਾਹਗੀਰ ਜਾਂਦਾ ਹੋ ਗਿਆ, ਕੋਈ ਸਬਜ਼ੀ ਭਾਜੀ ਵੇਚਦਾ, ਕੋਈ ਵੀ ਇੱਦਾਂ ਲੋਕੀ ਦਿਹਾੜੀ ਦੱਪਾ ਕਰਦੇ, ਕੁਛ ਵੀ ਆ, ਤੇ ਉਹ ਜਿੱਦਾਂ ਮਰਜ਼ੀ ਇੱਥੋਂ ਪਾਣੀ ਲੈ ਜਾਂਦੇ ਸੀ। ਤੇ ਬੋਤਲਾਂ ਭਰ ਕੇ ਵੀ ਲੋਕੀ ਪਾਣੀ ਦੀਆਂ ਲੈ ਜਾਂਦੇ ਸੀ, ਬਾਲਟੀਆਂ ਵੀ ਲੈ ਜਾਂਦੇ ਸੀਗੇ, ਕਿਉਂਕਿ ਠੰਡੇ ਪਾਣੀ ਵਾਲਾ ਵਾਟਰ ਕੂਲਰ ਸੀਗਾ ਉਹ। ਤੇ ਉਹ ਵਾਟਰ ਕੂਲਰ ਜੀ ਲਾ ਕੇ ਜਿਹੜਾ ਉਹ ਲੈ ਗਏ। ਤੇ ਮਨ ਤੋਂ ਬਹੁਤ ਖਰਾਬ ਹੋਇਆ ਵੀ ਲੋਕਾਂ ਦਾ ਬੇੜਾ ਹੀ ਗਰਕ ਹੋਇਆ ਪਿਆ, ਵੀ ਸ਼ਰਮ ਨਹੀਂ ਆਉਂਦੀ। ਫਿਰ ਸਾਡੇ ਪਿੰਡ 'ਚ ਪਤਾ ਕੀ ਗੱਲ ਆ, ਚੋਰ ਫੜੇ ਜਾਂਦੇ ਆ, ਇਹ ਨਹੀਂ ਵੀ ਚੋਰ ਨਹੀਂ ਫੜੇ ਜਾਂਦੇ, ਚੋਰ ਫੜੇ ਜਾਂਦੇ, ਪਿੱਛੇ ਜਿਹੜੇ ਲੋਕੀ ਲਿਹਾਜ਼ਦਾਰੀ ਵਾਲੇ ਨਾ, ਉਹ ਤੁਰ ਪੈਂਦੇ ਉਹਨਾਂ ਨੂੰ ਛੁਡਾਉਣ ਵਾਸਤੇ। ਜਦੋਂ ਚੋਰ ਫੜੇ ਜਾਂਦੇ ਆ, ਪੁਲਿਸ ਫੜ ਕੇ ਲੈ ਜਾਂਦੀ ਆ, ਉਹਨਾਂ ਦੇ ਛਿੱਤਰ ਤਾਂ ਲੱਗਣ ਦਿਓ। ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਤਾਂ ਰਹਿਣ ਦਿਓ, ਜਿਹੜਾ ਉਹਨਾਂ ਨੂੰ ਪਤਾ ਲੱਗੇ। ਉਹ ਪਹਿਲਾਂ ਮੁਲਾਜ਼ੇਦਾਰੀਆਂ ਪੂਜਣ ਜਿਹੜੀ ਉਹ ਲੋਕੀ ਚੱਲ ਜਾਂਦੇ, ਛੁਡਾਉਣ ਵਾਸਤੇ ਪਹਿਲਾਂ ਤੁਰ ਪੈਂਦੇ, ਚੋਰ ਫੜੇ ਬਾਅਦ 'ਚ ਜਾਂਦੇ। ਮੈਂ ਤਾਂ ਹੁਣ ਇਹ ਕਹਿੰਦੀ, ਜਿਹੜੇ ਛੁਡਾਉਣ ਜਾਂਦੇ ਨਾ, ਉਹ ਫਿਰ ਜਿਹੜਾ ਨੁਕਸਾਨ ਚੋਰਾਂ ਨੇ ਕੀਤਾ ਹੁੰਦਾ ਉਹ ਭਰ ਦਿਆ ਕਰਨ ਤੇ ਫਿਰ ਉਹਨਾਂ ਨੂੰ ਛੁਡਾ ਲਿਆ ਕਰਨ। ਇੰਨਾ ਪਰੇਸ਼ਾਨ ਕੀਤਾ ਹੋਇਆ ਚੋਰਾਂ ਨੇ, ਮਤਲਬ ਕਿ ਮਨੀ ਪੱਠੇ ਕੁਤਰਨ ਲੱਗ ਪਿਆ, ਮੈਂ ਇੱਧਰ ਜਾ ਕੇ ਗੱਲ ਕਰਦੀ। ਮਤਲਬ ਕਿ ਜਿਹੜੀ ਸਾਡੀ ਨਾ ਇਹ ਜਗ੍ਹਾ ਬਾਬਾ ਸ਼੍ਰੀ ਚੰਦ ਜੀ ਦੀ, ਇਹਦੇ ਉੱਤੇ ਨਾ ਵੱਡੇ ਵੱਡੇ ਵਲਟੋਹ ਸੀਗੇ ਪਿੱਤਲ ਦੇ। ਪਿੱਤਲ ਤੁਸੀਂ ਦੇਖ ਲਓ ਵੀ ਅੱਜ ਕੱਲ੍ਹ ਦੇ ਟਾਈਮ ਵਿੱਚ ਕਿੰਨਾ ਮਹਿੰਗਾ ਪਿੱਤਲ। ਉਹ ਕਮ ਸੇ ਕਮ ਪਿੱਤਲ ਦੇ ਜਿਹੜੇ ਵਲਟੋਹ ਸੀ, ਉਹ ਏਡੇ ਵੱਡੇ ਵੱਡੇ ਸੀ ਵੀ ਉਹਨਾਂ ਵਿੱਚ ਮਤਲਬ ਕਿ ਮੈਨੂੰ ਲੱਗਦਾ ਵੀਹ ਕਿੱਲੋ ਦੇ ਲਾਗੇ ਦਾਲ ਉਹਨਾਂ 'ਚ ਬਣ ਜਾਂਦੀ ਹੋਣੀ। ਮਤਲਬ ਬਹੁਤ ਵੱਡੇ ਵਲਟੋਹ ਸੀਗੇ, ਪੁਰਾਣੇ ਬਜ਼ੁਰਗਾਂ ਦੇ ਟਾਈਮ ਦੇ ਉਹ ਪਿੱਤਲ ਦੇ ਵਲਟੋਹ ਸੀਗੇ ਵੱਡੇ ਵੱਡੇ। ਤੇ ਉਹ ਵਲਟੋਹ ਵੀ ਚੋਰ ਇੱਥੋਂ ਲੈ, ਵਲਟੋਹ ਮਤਲਬ ਕਿ ਵੱਡੇ ਵੱਡੀਆਂ ਦੇਗਾਂ, ਦੇਗਾਂ ਕਹਿ ਦਿੰਦੇ ਇੱਥੇ, ਵਲਟੋਹ ਕਹਿੰਦੇ ਆ, ਸਾਡੇ ਵੱਲ ਵੀ ਉੱਦਾਂ ਦੇਗਾਂ ਹੀ ਕਹਿੰਦੇ ਆ। ਮਤਲਬ ਕਿ ਉਹ ਦੇਗਾਂ ਵੀ ਚੋਰਾਂ ਨੇ ਛੱਡੀਆਂ ਨਹੀਂ, ਇੱਥੋਂ ਦੇਗਾਂ ਸਾਰੀਆਂ ਚੋਰੀ ਕਰਕੇ ਲੈ ਗਏ। ਇੱਥੇ ਪੱਖੇ ਨਹੀਂ ਛੱਡੇ ਬਾਬੇ ਦੇ। ਇੱਥੇ ਬਾਬੇ ਦੇ ਪਿੱਛੇ ਉੱਪਰ ਜਾਣ ਨੂੰ, ਮਤਲਬ ਕਿ ਉਹ ਜਿਹੜਾ ਹਾਲ ਵਾ ਉਹਦੇ ਉੱਪਰ ਜਾਣ ਨੂੰ ਪੌੜੀ ਆ, ਪੌੜੀ ਦੇ ਨਾਲ ਨਾਲ ਜਿਹੜੀ ਰੇਲਿੰਗ ਲੱਗੀ, ਇੱਥੋਂ ਤੱਕ ਕਿ ਉਹ ਰੇਲਿੰਗ ਵੀ ਲਾਹ ਕੇ ਲੈ ਗਏ ਚੋਰ। ਇੰਨੀ ਇੰਨਾ ਮਤਲਬ ਕਿ ਬੁਰਾ ਹਾਲ ਕੀਤਾ ਹੋਇਆ ਚੋਰਾਂ ਨੇ ਵੀ ਸਮਝ ਨਹੀਂ ਲੱਗਦੀ। ਹੁਣ ਇੱਕ ਤੇ ਅਸੀਂ ਲੱਭਣ ਦੇ ਆ ਭਈਆ, ਕੋਈ ਸਾਨੂੰ ਭਈਆ ਲੱਭ ਜਵੇ ਤਾਂ ਮਨੀ ਦੀ ਸਟੱਡੀ ਜਿਹੜੀ ਆ ਉਹ ਕੰਪਲੀਟ ਕਰ ਲੂ ਤੇ ਉਹ ਭਈਆ ਇਹਨਾਂ ਹੈਲਪ ਕਰਾਊਗਾ, ਤੇ ਦੂਜਾ ਉਹ ਭਈਆ ਇੱਥੇ ਰਿਹਾ ਕਰੂਗਾ, ਰਾਤ ਨੂੰ ਉਹਦੀ ਡਿਊਟੀ ਲਾਇਆ ਕਰਾਂਗੇ ਇੱਥੇ। ਤੇ ਇਸ ਕਰਕੇ ਮੈਂ ਪਸ਼ੂ ਵੀ ਜੀ ਹੁਣ ਇੰਨਾ ਨਹੀਂ, ਮੈਨੂੰ ਨਹੀਂ ਪਤਾ ਮੈਂ ਵਲੌਗ ਕੰਟੀਨਿਊ ਕਰ ਸਕੂੰਗੀ ਕਿ ਨਹੀਂ ਕਰ ਸਕੂੰਗੀ, ਕਿਉਂਕਿ ਮੈਂ ਆਪਣੇ ਪਸ਼ੂ ਵੀ ਜਿਹੜੇ ਉਹ ਦਿਖਾਉਣਾ ਨਹੀਂ ਚਾਹੁੰਦੀ ਕਿ ਪਿੰਡ ਵਿੱਚ ਬਹੁਤ ਜਾਣੇ ਮੇਰੇ ਵਲੌਗ ਦੇਖਦੇ ਆ, ਤਾਂ ਮੈਨੂੰ ਕੀ ਪਤਾ ਹੋ ਸਕਦਾ ਚੋਰ ਵੀ ਮੇਰੇ ਵਲੌਗ ਦੇਖਦੇ ਹੀ ਨਾ ਹੋਣ ਤੇ ਹੋਰ ਚੋਰ ਭੇਤ ਰੱਖਦੇ ਹੋਣ ਸਾਰਾ। ਨਹੀਂ, ਸਹੀ ਗੱਲ ਆ ਇਹੋ। ਤਾਂ ਇਸ ਕਰਕੇ ਮੈਂ ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਨਹੀਂ ਦਿਆ ਕਰਨੀ। ਹਾਂ, ਤੁਹਾਨੂੰ ਦਿਖਾ ਦਿਆ ਕਰਾਂਗੇ ਮੰਗੋ, ਗੋਰੀ, ਗੰਗਾ, ਰਾਖੀ ਸਾਰੇ ਜਾਣੇ, ਤੇ ਪਰ ਆਪਾਂ ਪੂਰੀ ਇਨਫੋਰਮੇਸ਼ਨ ਕਦੋਂ ਆਉਂਦੇ, ਕਦੋਂ ਜਾਂਦੇ, ਕੀ ਕਰਦੇ, ਇਹ ਆਪਾਂ ਨਹੀਂ ਦੱਸਿਆ ਕਰਨਾ। ਤੇ ਆਹ ਕੰਮ ਕੀਤਾ ਜੀ ਰਾਤੀ ਚੋਰਾਂ ਨੇ। ਤੇ ਚੋਰ ਤਾਂ ਜਿਹੜੇ ਕਿਹੜੇ ਹੈਗੇ ਉੱਦਾਂ ਦੇ ਵਿਹਲੜ, ਨਸ਼ੇ ਪੱਤੇ ਕਰਦੇ ਆ, ਚੀਜ਼ਾਂ ਲੈ ਜਾਂਦੇ ਆ। ਜਿਹੜੇ ਮਨਵੀਰ ਵਰਗੇ ਬੱਚੇ ਮਿਹਨਤ ਕਰਦੇ ਆ, ਉਹ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਹੈ। ਮਨਵੀਰ ਮਿਹਨਤ ਕਰਦਾ ਵਾ। ਉਹ ਕਈਆਂ ਲੋਕਾਂ ਨੂੰ ਸਾਡੇ ਦੁੱਧ ਦਾ ਰੇਟ ਹੀ ਨਹੀਂ ਸਹੀ ਲੱਗਦਾ। ਅਸੀਂ ਦੁੱਧ ਲਾਉਂਦੇ ਆ ਜੀ ਪੰਤਾਲੀ ਰੁਪਏ ਕਿੱਲੋ। ਆਮ ਪਿੰਡਾਂ 'ਚ ਜਿਹੜੇ ਹੋਰ ਆ ਜਿਨ੍ਹਾਂ ਦੀ ਫੈਟ, ਮਤਲਬ ਕਿ ਇਹਦੇ ਦੁੱਧ ਦੀ ਫੈਟ ਵਧੀਆ ਇਹਨਾਂ ਦੇ ਦੀ, ਤਾਂ ਉੱਥੇ ਪਿੰਡਾਂ ਦੇ ਵਿੱਚ ਤਾਂ ਪੰਜਾਹ ਰੁਪਏ ਕਿੱਲੋ ਵੀ ਦੁੱਧ ਲਾਈ ਜਾਂਦੇ, ਪਚਵੰਜਾ ਰੁਪਏ ਕਿੱਲੋ ਵੀ ਲਾਈ ਜਾਂਦੇ। ਅਸੀਂ ਦਿੰਦੇ ਆ ਜੀ ਪੰਤਾਲੀ ਰੁਪਏ ਕਿੱਲੋ। ਤੇ ਉਹ ਕਈ ਲੋਕ ਸਾਡਾ ਰੇਟ ਹੀ ਖਰਾਬ ਕਰੀ ਜਾਂਦੇ ਆਖੇ ਇਹ ਰੇਟ ਜ਼ਿਆਦਾ ਲਾਉਂਦੇ ਆ, ਅਖੇ ਦੁੱਧ ਤਾਂ ਚਾਲੀ ਰੁਪਏ ਕਿੱਲੋ, ਪੈਂਤੀ ਰੁਪਏ। ਤੁਸੀਂ ਦੱਸੋ, ਜਿਹੜੇ ਤੁਹਾਡੇ ਚੋਂ ਵੀ ਕਈਆਂ ਨੇ ਪਸ਼ੂ ਰੱਖੇ ਹੋਊਗੇ, ਕੋਈ ਪੰਤਾ ਪੈਂਤੀ ਰੁਪਏ ਕਿਲੋ ਜਾਂ ਚਾਲੀ ਰੁਪਏ ਕਿਲੋ ਦੁੱਧ ਵੇਚਦਾ ਤੁਹਾਡੇ ਚੋਂ? ਫੀਡ ਹੀ ਨਹੀਂ ਪਸ਼ੂਆਂ ਦੀ ਸੂਤ ਆਉਂਦੀ। ਹੁਣ ਦੋ ਗਾਵਾਂ, ਦੋਨਾਂ ਦੀ ਫੀਡ ਕਮ ਸੇ ਕਮ ਸਾਡੀ ਮੰਗੋ ਦੇ ਹੀ ਤਿੰਨ ਬੋਰੇ ਲੱਗ ਜਾਂਦੇ ਸੀ ਮਹੀਨੇ ਦੇ। ਹੁਣ ਗੌਰੀ ਜਿੰਨੀ ਚਾਰੂ ਆ, ਗੋਰੀ ਦੇ ਹਿਸਾਬ ਨਾਲ ਛੇ ਬੋਰੇ ਸਾਡੇ ਫੀਡ ਦੇ ਜਿਹੜੇ ਉਹ ਮਹੀਨੇ ਦੇ ਛੇ ਸੱਤ ਲੱਗਿਆ ਕਰਨੇ। ਤੇ ਲੋਕੀ ਉਹ ਵੀ ਰੇਟ ਖਰਾਬ ਕਰਨ ਤੇ ਹੋਏ ਆ, ਇਹ ਰੇਟ ਜ਼ਿਆਦਾ ਲਾਉਂਦੇ। ਫਿਰ ਮੈਂ ਜਿਹੜਾ ਮੈਨੂੰ ਪੁੱਛਦਾ, ਮੈਂ ਕਹਿੰਦੀ ਹੁੰਦੀ ਵੀ ਜੇ ਤਾਂ ਰੇਟ ਪੁੱਗਦਾ ਪੰਤਾਲੀ ਰੁਪਏ ਤਾਂ ਦੁੱਧ ਲੈ ਲਓ, ਨਹੀਂ ਪੁੱਗਦਾ ਤੇ ਸਾਨੂੰ ਡੇਅਰੀ ਪਾਉਣਾ ਮਨਜ਼ੂਰ ਆ, ਬਸ ਅਸੀਂ ਤਰਲੇ ਨਹੀਂ ਕੱਢ ਸਕਦੇ ਪਈ ਸਾਡੇ ਇੰਨੇ ਹੀ ਪੈਸੇ ਬਣਦੇ ਜਾਂ ਸਾਨੂੰ ਇੰਨੇ ਹੀ ਪੈਸੇ ਦਵੋ। ਨਹੀਂ ਪੁੱਗਦਾ ਤੇ ਲਾ ਲਓ ਬਾਨ, ਨਹੀਂ ਪੁੱਗਦਾ ਤੇ ਨਾ ਲਾਓ। ਬਸ ਇਹ ਸੀ, ਅੱਜ ਤਾਂ ਗੁੱਸੇ 'ਚ ਹੀ ਵਲੌਗ ਬਣਿਆ। ਬਾਕੀ ਜੀ ਸਾਡੇ ਬਾਲ ਬੱਚੇ ਸਾਰੇ ਠੀਕ ਆ। ਤੇ ਅੱਜ ਤੁਹਾਨੂੰ ਬਸ ਇਹ ਇਨਫੋਰਮੇਸ਼ਨ ਹੀ ਦੇਣੀ ਸੀ, ਜ਼ਿਆਦਾ ਮੈਂ ਗੱਲ ਕਰਨੀ ਨਹੀਂ। ਬਸ ਬਾਬੇ ਅੱਗੇ ਅਰਦਾਸ ਸਵੇਰੇ ਵੀ ਕਰਤੀ ਸੀ, ਹੁਣ ਵੀ ਕਰ ਦੇਣੀ ਆ ਵੀ ਹੁਣ ਗਾਂਹ ਕੋਈ ਚੋਰ ਆਵੇ ਬਾਬਾ, ਮੌਤ ਤੇ ਕਿਸੇ ਦੀ ਕਹਿੰਦੇ ਨਹੀਂ ਮੰਗੀ ਦੀ ਹੋਵੇ, ਚਾਹੇ ਸੱਤ ਬਗਾਨਾ ਹੋਵੇ, ਜੋ ਮਰਜ਼ੀ, ਜਿੰਨਾ ਮਰਜ਼ੀ ਮਾੜਾ ਇਨਸਾਨ ਹੋਵੇ, ਕਿਸੇ ਦੀ ਮੌਤ ਨਹੀਂ ਮੰਗੀ ਦੀ। ਹਾਂ, ਇਹ ਮੰਗਦੇ ਬਾਬਾ ਜਾਂ ਤੇ ਉਹਦੀ ਕੋਈ ਇੱਥੇ ਲੱਤ ਬਾਂਹ ਟੁੱਟ ਜਾਵੇ, ਪਿਆ ਰਵੇ ਇੱਥੇ, ਤੇ ਆ ਕੇ ਉਹਨੂੰ ਪੁੱਛੀਏ ਵੀ ਕਾਕਾ ਕਿੱਦਾਂ, ਠੀਕ ਹੈ ਹੁਣ? ਸਹੀ ਕਿ ਨਹੀਂ ਮਨੀ? ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।